Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸੂਹੀ ਮਹੱਲਾ ਪਹਿਲਾ ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਸ ਸਮੇਂ ਸਤਿਗੁਰੂ ਸਾਹਿਬ ਜੀ ਭਾਈ ਬਾਲਾ ਤੇ ਭਾਈ ਮਰਦਾਨਾ ਜੀ ਸਮੇਤ ਖੁਰਮੇ ਸ਼ਹਿਰ ਦੇ ਪਾਸ ਪਹੁੰਚੇ ਸਨ, ਤਦੋਂ ਭਾਈ ਮਰਦਾਨਾ ਜੀ ਨੇ ਕਿਹਾ ਕਿ ਮਹਾਰਾਜ ਜੀ, ਬਹੁਤ ਸੈਰ ਹੋ ਗਈ ਹੈ ਅਤੇ ਬਹੁਤ ਕੁਝ ਡਿੱਠਾ ਹੈ, ਹੁਣ ਆਪਣੇ ਘਰ ਨੂੰ ਚੱਲੀਏ। ਤਦ ਸੁਣ ਕੇ ਗੁਰੂ ਜੀ ਨੇ ਵਿਅੰਗ ਨਾਲ ਕਿਹਾ ਕਿ ਭਾਈ ਮਰਦਾਨਾ ਜੀ, ਤੈਨੂੰ ਸਦਾ ਹੀ ਆਪਣਾ ਘਰ ਯਾਦ ਆਉਂਦਾ ਹੈ। ਜੇਕਰ ਤੈਨੂੰ ਘਰ ਜਾਣ ਦੀ ਬਹੁਤ ਚਾਹਨਾ ਹੈ ਤਾਂ ਅਸੀਂ ਬਿਨਾਂ ਦੇਰੀ ਤੋਂ ਤੈਨੂੰ ਪਹੁੰਚਾ ਦਿੰਦੇ ਹਾਂ। ਭਾਈ ਮਰਦਾਨੇ ਨੇ ਕਿਹਾ ਕਿ ਮੈਂ ਤਾਂ ਸੁਭਾਵਿਕ ਹੀ ਕਿਹਾ ਸੀ, ਤੁਹਾਡੇ ਤੋਂ ਬਿਨਾਂ ਮੈਂ ਨਹੀਂ ਜਾਵਾਂਗਾ। ਸਤਿਗੁਰਾਂ ਨੇ ਕਿਹਾ ਕਿ ਤੂੰ ਤਾਂ ਸਾਥੋਂ ਪਹਿਲਾਂ ਹੀ ਜਾਵੇਂਗਾ ਤੇ ਜਾ ਕੇ ਆਪਣਾ ਪਰਲੋਕ ਰੂਪੀ ਘਰ ਸੰਭਾਲ। ਤੂੰ ਸੰਸਾਰ ਦੇ ਬੰਧਨਾਂ ਤੋਂ ਛੁੱਟ ਚੁੱਕਾ ਹੈ, ਤੇਰਾ ਜਨਮ ਮਰਨ ਦਾ ਦੁੱਖ ਛੁੱਟ ਚੁੱਕਾ ਹੈ। ਭਾਈ ਮਰਦਾਨੇ ਨੇ ਕਿਹਾ ਕਿ ਮਹਾਰਾਜ ਜੀ, ਮੇਰਾ ਸਰੀਰ ਕਿਸ ਜਗ੍ਹਾ ਛੁੱਟੇਗਾ ਅਤੇ ਮੇਰੀ ਉਮਰ ਕਿਤਨੀ ਕੁ ਰਹਿ ਗਈ ਹੈ? ਸਤਿਗੁਰਾਂ ਨੇ ਕਿਹਾ ਕਿ ਬਹੁਤ ਚੰਗੀ ਜਗ੍ਹਾ ਹੀ ਤੇਰਾ ਸਰੀਰ ਛੁੱਟੇਗਾ, ਕੁੱਲ 5 ਕੁ ਦਿਨ ਦੀ ਤੇਰੀ ਉਮਰ ਬਾਕੀ ਰਹਿ ਗਈ ਹੈ। ਭਾਈ ਮਰਦਾਨਾ ਜੀ ਨੇ ਕਿਹਾ ਕਿ ਜਦੋਂ ਮੇਰਾ ਸਰੀਰ ਸ਼ਾਂਤ ਹੋਵੇਗਾ, ਕੀ ਤੁਸੀਂ ਮੇਰੇ ਪਾਸ ਹੀ ਹੋਵੋਗੇ? ਸਤਿਗੁਰਾਂ ਨੇ ਕਿਹਾ ਕਿ ਅਸੀਂ ਤੇਰਾ ਸਾਰਾ ਕਾਰਜ ਭੁਗਤਾ ਕੇ ਹੀ ਜਾਵਾਂਗੇ। ਇਉਂ ਜਦੋਂ 4 ਦਿਨ ਬਤੀਤ ਹੋ ਗਏ ਤਾਂ ਭਾਈ ਮਰਦਾਨੇ ਨੂੰ ਇੱਕ ਸੁਪਨਾ ਆਇਆ ਕਿ ਜੋ ਇੱਥੇ ਦੱਬੇ ਜਾਂਦੇ ਹਨ ਉਹਨਾਂ ਨੂੰ ਫਿਰ ਪਰਲੋਕ ਵਿੱਚ ਸਾੜਿਆ ਜਾਂਦਾ ਹੈ। ਤਦੋਂ ਭਾਈ ਮਰਦਾਨੇ ਨੇ ਸਤਿਗੁਰਾਂ ਨੂੰ ਕਿਹਾ ਕਿ ਮਹਾਰਾਜ ਜੀ, ਤੁਸੀਂ ਮੇਰਾ ਇੱਥੇ ਹੀ ਦਾਹ ਸੰਸਕਾਰ ਕਰ ਦਿਓ। ਸਤਿਗੁਰਾਂ ਨੇ ਕਿਹਾ ਕਿ ਜਿਸ ਤਰ੍ਹਾਂ ਤੇਰੀ ਇੱਛਾ ਹੈ ਅਸੀਂ ਉਸੇ ਪ੍ਰਕਾਰ ਹੀ ਕਰਾਂਗੇ, ਪਰ ਹੁਣ ਇੱਥੇ ਖੁਰਮੇ ਸ਼ਹਿਰ ਦੇ ਵਿੱਚ ਚੱਲੀਏ, ਉੱਥੇ ਤੇਰਾ ਖਾਣ ਪੀਣ ਰਹਿੰਦਾ ਹੈ, ਉੱਥੇ ਹੀ ਤੂੰ ਸਰੀਰ ਤਿਆਗਣਾ ਹੈ ਅਤੇ ਉੱਥੇ ਹੀ ਤੇਰੀ ਸੰਤਾਨ ਵਸੇਗੀ। ਜੈਸਾ ਕਿ ਕਵੀ ਸੰਤੋਖ ਸਿੰਘ ਜੀ ਸ੍ਰੀ ਗੁਰੂ ਨਾਨਕ ਪ੍ਰਕਾਸ਼ ਦੇ ਵਿੱਚ ਲਿਖਦੇ ਹਨ, ਅਬ ਚਲ ਖੁਰਮੇ ਨਗਰ ਮਜ਼ਾਰਾ, ਤਹਿ ਤਵ ਖਾਨੋ ਰਹਿਓ ਆਹਾਰਾ, ਤਜਹੁ ਸਰੀਰ ਜਹਾਂ ਮਰਦਾਨੇ, ਸੰਤਤ ਤੋਰ ਰਹਿ ਤੇ ਥਾਨੇ। ਇਸ ਪ੍ਰਕਾਰ ਸਤਿਗੁਰੂ ਜੀ ਭਾਈ ਮਰਦਾਨਾ ਜੀ ਨੂੰ ਲੈ ਕੇ ਖੁਰਮੇ ਸ਼ਹਿਰ ਵਿੱਚ ਪਹੁੰਚ ਗਏ। ਭਾਈ ਮਰਦਾਨਾ ਜੀ ਨੇ ਗੁਰੂ ਜੀ ਦੀ ਆਗਿਆ ਪਾ ਕੇ ਕੁਝ ਕੁ ਪਦਾਰਥ ਛਕਿਆ, ਫਿਰ ਸ਼ਹਿਰ ਤੋਂ ਬਾਹਰ ਬਹੁਤ ਸੁੰਦਰ ਜਿਹੀ ਜਗ੍ਹਾ ਉੱਪਰ ਆ ਕੇ ਬੈਠ ਗਏ। ਸਤਿਗੁਰਾਂ ਨੇ ਕਿਹਾ ਕਿ ਹੁਣ ਕਿਹੋ ਜਿਹੀ ਹਾਲਤ ਹੈ? ਭਾਈ ਮਰਦਾਨੇ ਨੇ ਕਿਹਾ ਕਿ ਮਹਾਰਾਜ ਜੀ, ਤੁਹਾਡੀ ਕਿਰਪਾ ਨਾਲ ਮੈਨੂੰ ਇਹ ਖਬਰ ਪ੍ਰਾਪਤ ਹੋ ਗਈ ਹੈ ਕਿ ਹੁਣ ਮੇਰੀ ਨਾਭੀ ਵਿੱਚੋਂ ਪੌਣ ਦੀ ਗੰਢ ਖੁੱਲ੍ਹਣ ਲੱਗੀ ਹੈ, ਹੁਣ ਕੇਵਲ 9 ਕੁ ਸਵਾਸ ਬਾਕੀ ਰਹਿ ਗਏ ਹਨ। ਜੈਸਾ ਕਿ 9 ਅਬ ਸਵਾਸ ਆਵਨੇ ਰਹੇ, ਗਿਨ ਦੇਖੋ ਮੈਂ ਕੂਰ ਨ ਕਹੇ। ਤਦੋਂ ਭਾਈ ਬਾਲੇ ਨੇ ਗਿਣੇ ਤਾਂ ਕਿਹਾ, ਮਹਾਰਾਜ ਜੀ, 9 ਹੀ ਸਵਾਸ ਆਏ ਹਨ, ਹੁਣ ਸਰੀਰ ਸ਼ਾਂਤ ਹੋ ਚੁੱਕਾ ਹੈ। ਤਦੋਂ ਸਤਿਗੁਰਾਂ ਨੇ ਇੱਕ ਆਪਣਾ ਤੇ ਇੱਕ ਭਾਈ ਬਾਲੇ ਦਾ ਬਸਤਰ ਲੈ ਕੇ ਚੰਗੀ ਤਰ੍ਹਾਂ ਭਾਈ ਮਰਦਾਨੇ ਦੇ ਸਰੀਰ ਉੱਪਰ ਪਾ ਦਿੱਤਾ। ਫਿਰ ਬਹੁਤ ਸਾਰੀਆਂ ਲੱਕੜਾਂ ਇੱਕ ਥਾਂ ਇਕੱਠੀਆਂ ਕਰਕੇ ਉਸ ਉੱਪਰ ਭਾਈ ਮਰਦਾਨੇ ਦਾ ਸਰੀਰ ਰੱਖ ਕੇ ਅਗਨ ਭੇਂਟ ਕਰ ਦਿੱਤਾ। ਫਿਰ ਸਤਿਗੁਰੂ ਜੀ ਨਨਕਾਣਾ ਸਾਹਿਬ ਭਾਈ ਬਾਲੇ ਦੇ ਪਿਤਾ ਚੰਦਰ ਭਾਨ ਜੀ ਦੇ ਖੂਹ ਉੱਪਰ ਆ ਕੇ ਬੈਠ ਗਏ। ਜਦੋਂ ਭਾਈ ਮਰਦਾਨੇ ਦੇ ਪੁੱਤਰ ਸ਼ਹਿਜ਼ਾਦੇ ਨੇ ਆ ਕੇ ਬੇਨਤੀ ਕੀਤੀ ਕਿ ਮੇਰਾ ਪਿਤਾ ਕਿੱਥੇ ਹੈ? ਗੁਰੂ ਸਾਹਿਬ ਨੇ ਕਿਹਾ ਕਿ ਇੱਕ ਖੁਰਮੇ ਸ਼ਹਿਰ ਵਿੱਚ ਤੇਰੇ ਪਿਤਾ ਨੇ ਸਰੀਰ ਤਿਆਗ ਦਿੱਤਾ ਹੈ, ਤੂੰ ਦੱਸ ਕਿ ਕਿਹੋ ਜਿਹਾ ਸਿਰਪਾਓ ਚਾਹੁੰਦਾ ਹੈ? ਉਸ ਨੇ ਕਿਹਾ ਕਿ ਜੋ ਮੇਰੇ ਪਿਤਾ ਨੂੰ ਸਿਰਪਾਓ ਦਿੱਤਾ ਸੀ ਉਹੀ ਮੈਨੂੰ ਦੇ ਦਿਓ। ਤਦੋਂ ਗੁਰਾਂ ਨੇ ਕਿਹਾ ਕਿ ਤੇਰੇ ਪਿਤਾ ਨੇ ਸਾਥੋਂ ਮੰਗ ਕੇ ਦੇਹ ਸੰਸਕਾਰ ਦਾ ਸਿਰਪਾਓ ਲਿਆ ਸੀ, ਉਹੀ ਤੈਨੂੰ ਦਿੰਦੇ ਹਾਂ, ਤੁਸੀਂ ਸਾਰੀ ਅੰਸ਼ ਦੇ ਲੋਕ ਸੰਸਕਾਰ ਕਰਿਆ ਕਰੋ। ਉਸ ਨੇ ਸਤ ਬਚਨ ਕਹਿ ਕੇ ਬੇਨਤੀ ਕੀਤੀ ਕਿ ਮੈਨੂੰ ਮੇਰੇ ਪਿਤਾ ਦੇ ਦੇਹ ਸੰਸਕਾਰ ਵਾਲੀ ਜਗ੍ਹਾ ਦਿਖਾਓ। ਤਦੋਂ ਸਤਿਗੁਰੂ ਜੀ ਉਸ ਨੂੰ ਨਾਲ ਲੈ ਕੇ ਖੁਰਮੇ ਸ਼ਹਿਰ ਵਿੱਚ ਚੱਲ ਪਏ ਤੇ ਰਸਤੇ ਵਿੱਚ ਤੁਲੰਬੇ ਸ਼ਹਿਰ ਕੋਲ ਪਹੁੰਚੇ, ਜਿੱਥੇ ਇੱਕ ਸੱਜਣ ਨਾਮ ਦਾ ਠੱਗ ਪੁਰਸ਼ ਰਹਿੰਦਾ ਸੀ, ਜਿਸ ਨੇ ਵੈਸ਼ਨੂੰ ਦਾ ਲਿਬਾਸ ਧਾਰਿਆ ਹੋਇਆ ਸੀ। ਸ਼ਹਿਜ਼ਾਦੇ ਨੇ ਕਿਹਾ ਕਿ ਮਹਾਰਾਜ ਜੀ, ਮੈਨੂੰ ਭੁੱਖ ਲੱਗੀ ਹੋਈ ਹੈ, ਕੁਝ ਖਾ ਆਵਾਂ। ਤਦੋਂ ਆਗਿਆ ਪਾ ਕੇ ਉਸਨੇ ਸੱਜਣ ਠੱਗ ਦੇ ਕੋਲ ਆ ਕੇ ਬੇਨਤੀ ਕੀਤੀ ਕਿ ਮੈਂ ਬਹੁਤ ਦੂਰ ਤੋਂ ਆਇਆ ਹਾਂ, ਮੈਨੂੰ ਭੁੱਖ ਲੱਗੀ ਹੈ, ਕੁਝ ਖਾਣ ਲਈ ਦੇਵੋ। ਅੱਗੋਂ ਸੱਜਣ ਠੱਗ ਨੇ ਕਿਹਾ ਕਿ ਤੇਰੇ ਬਸਤਰ ਬਹੁਤ ਸੁੰਦਰ ਪਾਏ ਹੋਏ ਹਨ, ਤੇਰਾ ਜਜਮਾਨ ਮੇਰੇ ਨਾਲੋਂ ਵੱਡਾ ਹੈ ਕਿ ਛੋਟਾ ਹੈ? ਤਦ ਉਸਨੇ ਕਿਹਾ ਕਿ ਮੇਰਾ ਜਜਮਾਨ ਤਾਂ ਤਿੰਨਾਂ ਲੋਕਾਂ ਦਾ ਮਾਲਕ ਹੈ। ਇਹ ਸੁਣ ਕੇ ਸੱਜਣ ਠੱਗ ਨੇ ਆਪਣੇ ਆਦਮੀ ਬੁਲਾ ਕੇ ਕਿਹਾ, ਇਹ ਕਿਸੇ ਵੱਡੇ ਜਜਮਾਨ ਦਾ ਗਵੱਈਆ ਹੈ, ਇਸ ਦੀ ਚੰਗੀ ਤਰ੍ਹਾਂ ਸੇਵਾ ਕਰੋ। ਉਹ ਸ਼ਹਿਜ਼ਾਦੇ ਨੂੰ ਭੋਜਨ ਦੇ ਬਹਾਨੇ ਅੰਦਰ ਲੈ ਗਏ ਤੇ ਅੰਦਰ ਜਾ ਕੇ ਇਸ ਦੀਆਂ ਮੁਸ਼ਕਾਂ ਬੰਨ੍ਹ ਦਿੱਤੀਆਂ ਅਤੇ ਇਸ ਨੂੰ ਡਰਾ ਧਮਕਾ ਕੇ ਇਸ ਦੇ ਬਸਤਰ ਵੀ ਲੁਹਾ ਲਏ। ਤਦੋਂ ਸ਼ਹਿਜ਼ਾਦੇ ਨੇ ਸਤਿਗੁਰਾਂ ਨੂੰ ਚੇਤੇ ਕੀਤਾ। ਇੱਧਰ ਸਤਿਗੁਰਾਂ ਨੇ ਭਾਈ ਬਾਲੇ ਨੂੰ ਕਿਹਾ ਕਿ ਸ਼ਹਿਜ਼ਾਦਾ ਵੀ ਆਪਣੇ ਪਿਤਾ ਵਾਂਗ ਫੜਿਆ ਗਿਆ ਹੈ, ਚੱਲ ਉਸ ਨੂੰ ਛੁਡਾ ਕੇ ਲਿਆਈਏ, ਕਿਉਂਕਿ ਸਾਨੂੰ ਨਾਲ ਲਏ ਦੀ ਲਾਜ ਹੈ। ਉੱਥੇ ਜਾ ਕੇ ਸਤਿਗੁਰਾਂ ਨੇ ਕਿਹਾ ਕਿ ਸੱਜਣਾ, ਇੱਥੇ ਸਾਡਾ ਇੱਕ ਆਦਮੀ ਆਇਆ ਸੀ, ਉਹ ਕਿੱਥੇ ਹੈ? ਇਸ ਨੇ ਕਿਹਾ ਕਿ ਮੇਰੇ ਪਾਸ ਤਾਂ ਕੋਈ ਨਹੀਂ ਆਇਆ, ਜੇ ਯਕੀਨ ਨਹੀਂ ਆਉਂਦਾ ਤਾਂ ਅੰਦਰ ਜਾ ਕੇ ਵੇਖ ਲਵੋ। ਤਦੋਂ ਸਤਿਗੁਰਾਂ ਨੇ ਕਿਹਾ ਕਿ ਭਾਈ ਬਾਲਾ ਜੀ, ਅੰਦਰ ਜਾ ਕੇ ਸ਼ਹਿਜ਼ਾਦੇ ਨੂੰ ਲੈ ਕੇ ਆਵੋ, ਇਸ ਵੈਸ਼ਨੋ ਦਾ ਮੂੰਹ ਕਾਲਾ ਕਰੀਏ। ਤਦ ਭਾਈ ਬਾਲਾ ਜੀ ਨੇ ਅੰਦਰ ਜਾ ਕੇ ਸ਼ਹਿਜ਼ਾਦੇ ਨੂੰ ਆਪਣਾ ਬਸਤਰ ਦੇ ਕੇ ਬਾਹਰ ਲਿਆਂਦਾ। ਤਾਂ ਸ਼ਹਿਜ਼ਾਦੇ ਨੇ ਸਤਿਗੁਰਾਂ ਪਾਸ ਆ ਕੇ ਕਿਹਾ ਕਿ ਮਹਾਰਾਜ ਜੀ, ਇਹ ਤਾਂ ਬਾਹਰੋਂ ਹੀ ਵੈਸ਼ਨੋ ਬਣੀ ਬੈਠਾ ਹੈ, ਪਰ ਅੰਦਰੋਂ ਤਾਂ ਬਹੁਤ ਠੱਗ ਹੈ। ਇਸ ਵਰਗਾ ਕੋਈ ਪਾਪੀ ਵੀ ਨਹੀਂ ਹੋਣਾ। ਮੈਨੂੰ ਭੋਜਨ ਦੇ ਬਹਾਨੇ ਅੰਦਰ ਖੜ ਕੇ ਮੇਰੇ ਬਸਤਰ ਉਤਾਰ ਲਏ ਤੇ ਮੈਨੂੰ ਤਾੜਨਾ ਕੀਤੀ ਕਿ ਹੋਰ ਵੀ ਧਨ ਜਿੱਥੇ ਰੱਖਿਆ ਹੈ ਉਹ ਦੱਸ ਦੇ। ਇਹ ਸੁਣ ਕੇ ਉਹ ਸੱਜਣ ਠੱਗ ਬਹੁਤ ਲੱਜਿਤ ਹੁੰਦਾ ਗਿਆ, ਨੀਵੀਂ ਧੌਣ ਕਰ ਲਈ, ਮੂੰਹ ਤੋਂ ਕੋਈ ਬੋਲ ਨਾ ਆਵੇ। ਜੈਸਾ ਕਿ ਸ੍ਰੀ ਗੁਰੂ ਨਾਨਕ ਪ੍ਰਕਾਸ਼ ਦੇ ਬੋਲ ਹਨ, ਚੀਰ ਉਤਾਰ ਸ਼ਾਸਨਾ ਦੀਨੀ, ਐਸੋ ਤੀਬਰ ਪਾਪ ਮਤ ਭੀਨੀ। ਜਿਉਂ ਜਿਉਂ ਕਹਿਤ ਬਚਨ ਢਿਗ ਸੋਏ, ਤਿਉਂ ਤਿਉਂ ਸੱਜਣ ਲੱਜਤ ਹੋਏ। ਨੀਚ ਗਰੀਬ ਜਿਹ ਬੋਲ ਨ ਆਵੈ, ਕੈਸੋ ਦੁਰੈ ਨ ਮਿਸ ਕੋ ਪਾਵੈ। ਲੱਜਤ ਹੋਇਓ ਦੇਖ ਮਹਾਨਾ, ਤਿਹ ਛਿਨ ਸ੍ਰੀ ਗੁਰ ਸ਼ਬਦ ਬਖਾਨਾ। ਇਸ ਪ੍ਰਕਾਰ ਸੱਜਣ ਠੱਗ ਨੂੰ ਬਹੁਤ ਲੱਜਤ ਹੋਇਆ ਵੇਖ ਕੇ ਉਸ ਦੀ ਵੀ ਕਲਿਆਣ ਕਰਨ ਲਈ ਸੂਹੀ ਰਾਗ ਦੇ ਅੰਦਰ ਛੇਵੇਂ ਘਰ ਸੁਰਤਾਲ ਵਿੱਚ ਇਹ ਪਾਵਨ ਸ਼ਬਦ ਉਚਾਰਨ ਕੀਤਾ। ਇੱਕ ਅਦਵੈਤ ਰੂਪ ਬ੍ਰਹਮ ਪਰਮੇਸ਼ਰ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਪਾਤਸ਼ਾਹ ਫਰਮਾਉਂਦੇ ਹਨ, ਉਜਲ ਕੈਹਾ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆ ਜੂਠ ਨ ਉਤਰੈ ਜੇ ਸੋ ਧੋਵਾ ਤਿਸ। ਹੇ ਸੱਜਣਾ, ਕਿਵੇਂ ਕਾਂਚੀ ਦੇ ਕਹਿ ਦੇ ਬਰਤਨ ਬੜਾ ਉਜਲ ਚਿੱਟਾ ਤੇ ਚਿਲਕਣਾ ਚਮਕੀਲਾ ਹੁੰਦਾ, ਪਰ ਉਸ ਨੂੰ ਘੋਟਮ ਘਸਾਉਣ ਨਾਲ ਉਸ ਵਿੱਚੋਂ ਕਾਲੜੀ ਕਾਲੀ ਮਸ ਸਿਆਹੀ ਨਿਕਲਦੀ ਹੈ। ਕਰਮਕਾਂਡੀ ਲੋਕ ਉਸ ਬਰਤਨ ਵਿੱਚ ਅੰਨ ਪਦਾਰਥ ਆਦਿ ਨਹੀਂ ਛਕਦੇ, ਕਿਉਂਕਿ ਉਸ ਨੂੰ ਧੋਤਿਆਂ ਧੋਣ ਨਾਲ ਇਸ ਵਿੱਚੋਂ ਕਾਲਸ ਰੂਪ ਜੂਠ ਨਹੀਂ ਉਤਰਦੀ, ਜੇਕਰ ਉਸ ਬਰਤਨ ਨੂੰ 100 ਸੈਂਕੜੇ ਵਾਰ ਵੀ ਧੋਣਾ ਕਰੀਏ। ਇਸੇ ਪ੍ਰਕਾਰ ਕਾਂਸੀ ਦੇ ਬਰਤਨ ਵਾਂਗੂ ਤੂੰ ਉੱਪਰੋਂ ਤਾਂ ਬਹੁਤ ਚਿੱਟੇ ਤੇ ਚਿਲਕਣੇ ਬਸਤਰ, ਚਮਕੀਲੇ ਬਸਤਰ ਪਹਿਨੇ ਹੋਏ ਆ, ਭਾਵ ਬਹੁਤ ਮਹਾਤਮਾ ਦਿਸਦਾ ਹੈ, ਪਰ ਜਦੋਂ ਤੈਨੂੰ ਘੋਟਮ ਘੋਟੀਏ, ਤੇਰੇ ਜੀਵਨ ਦੀ ਵਿਚਾਰ ਕਰੀਏ ਤਾਂ ਵਿੱਚੋਂ ਪਾਪਾਂ ਦੀ ਕਾਲੀ ਸਿਆਹੀ ਨਿਕਲਦੀ ਹੈ। ਇਹ ਤੇਰੀ ਅੰਦਰਲੀ ਜੂਠ ਅਪਵਿੱਤਰਤਾ ਬਾਹਰੋਂ ਸਰੀਰ ਧੋਤਿਆਂ ਨਹੀਂ ਉਤਰਨੀ। ਜੇਕਰ ਤਿਸ ਸਰੀਰ ਨੂੰ ਸੈਂਕੜੇ ਵਾਰੀ ਤੀਰਥਾਂ ਉੱਪਰ ਜਾ ਜਾ ਕੇ ਇਸ਼ਨਾਨ ਕਰਨ ਰੂਪ ਧੋਣਾ ਵੀ ਕਰ ਲਵੇ। ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸੰਨ। ਰਹਾਉ। ਹੇ ਸੱਜਣਾ, ਅਸਲ ਵਿੱਚ ਮੇਰੇ ਸਾਥ ਨਾਲ ਦੇ ਉਹੀ ਸੱਜਣ ਮਿੱਤਰ ਹਨ ਜੋ ਪਰਲੋਕ ਵਿੱਚ ਚੱਲਦਿਆਂ ਚੱਲਣ ਲੱਗਿਆਂ ਵੀ ਸਾਥ ਹੀ ਸਹਾਇਤਾ ਲਈ ਚੱਲ ਪੈਣ, ਭਾਵ ਚੱਲਣਾ ਕਰਨ, ਭਾਵ ਉਹ ਸ਼ੁਭ ਗੁਣ ਹੀ ਨਾਲ ਨਿਭਣ ਵਾਲੇ ਹਨ। ਸੰਤ ਮਹਾਤਮਾ ਰੂਪੀ ਸੱਜਣ ਹੀ ਮੇਰੇ ਨਾਲ ਦੇ ਹਨ ਜੋ ਪਰਲੋਕ ਵਿੱਚ ਚੱਲਦੇ ਸਮੇਂ ਵੀ ਨਾਲ ਜਾ ਕੇ ਸਹਾਇਤਾ ਕਰਦੇ ਹਨ। ਜਿੱਥੈ ਜਿਸ ਦਰਗਾਹ ਰੂਪੀ ਥਾਂ ਵਿੱਚ ਹਿਸਾਬ ਕਿਤਾਬ ਮੰਗਿਆ ਜਾਣਾ, ਉੱਥੇ ਹੀ ਸਹਾਇਤਾ ਕਰਨ ਲਈ ਖੜੇ ਖਲੋਤੇ ਦਿਸਣ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਆ। ਕੋਠੇ ਮੰਡਪ ਮਾੜੀਆ ਪਾਸੋਂ ਚਿਤਵੀ ਆਹ, ਢੱਠੀਆ ਕੰਮ ਨ ਆਵਨੀ ਵਿੱਚੋਂ ਸਖਣੀ ਆਹ। ਹੁਣ ਹੋਰ ਦ੍ਰਿਸ਼ਟਾਂਤ ਦੁਆਰਾ ਸਮਝਾਉਂਦੇ ਹਨ ਕਿ ਜੋ ਕੋਠੇ, ਕੱਚੇ ਘਰ, ਮੰਡਪ, ਮਹੱਲ ਤੇ ਮਾੜੀਆਂ, ਹਵੇਲੀਆਂ ਆਦਿ ਪਾਸਿਆਂ ਤੋਂ ਬਾਹਰੋਂ ਚਿਤਵੀ ਆਹ ਚਿੱਤਰੀਆਂ ਹੋਈਆਂ ਹਨ, ਪਰ ਜੇਕਰ ਉਹ ਅੰਦਰੋਂ ਮਹਾਤਮਾ ਸਾਧ ਸੰਗਤ ਤੋਂ ਬਿਨਾਂ ਸੱਖਣੀ ਆਹ ਖਾਲੀ ਹਨ, ਤਾਂ ਫਿਰ ਢੱਠੀਆਂ ਢਹਿਣ ਜੋਗੀਆਂ ਵਾ ਢੱਠੀਆਂ ਹੋਈਆਂ ਹੀ ਸਮਝਣੀਆਂ ਚਾਹੀਦੀਆਂ, ਜੋ ਕਿਸੇ ਵੀ ਕੰਮ ਨਹੀਂ ਆਉਂਦੀਆਂ। ਜੇ ਨਹੀਂ ਢੱਠੀਆਂ ਤਾਂ ਕੱਲ੍ਹ ਨੂੰ ਢਹਿ ਜਾਣਗੀਆਂ, ਭਾਵ ਅੱਜ ਨਹੀਂ ਤਾਂ ਕੱਲ੍ਹ ਉਹ ਢਹਿਣ ਹੀ ਵਾਲੀਆਂ ਹਨ। ਇਸੇ ਪ੍ਰਕਾਰ ਕੋਠਿਆਂ ਦੀ ਨਿਆਈਂ ਅਗਿਆਨੀ ਪੁਰਸ਼, ਮੰਡਪਾਂ ਦੀ ਨਿਆਈਂ ਪਖੰਡੀ ਆਦਮੀ ਤੇ ਮਾੜੀਆਂ ਦੀ ਨਿਆਈਂ ਸਕਾਮੀ ਆਦਮੀ ਵਾ ਕੋਠਿਆਂ ਦੀ ਨਿਆਈਂ ਮਧਰੇ, ਮੰਡਪਾਂ ਦੀ ਨਿਆਈਂ ਮੋਟੇ ਤੇ ਮਾੜੀਆਂ ਦੀ ਨਿਆਈਂ ਲੰਬੇ ਪੁਰਸ਼ ਜੋ ਆਸੇ ਪਾਸਿਆਂ ਤੋਂ ਬਹੁਤ ਭੇਖਾਂ, ਤਿਲਕ, ਛਾਪਿਆਂ ਆਦਿ ਨਾਲ ਚਿੱਤਰੇ ਹੋਏ ਹਨ, ਪਰ ਜੇਕਰ ਉਹ ਦੇਹਾਂ ਵਿੱਚੋਂ ਅੰਦਰੋਂ ਪਰਮੇਸ਼ਰ ਦੇ ਨਾਮ ਤੋਂ ਸੱਖਣੀਆਂ ਵਾ, ਫਿਰ ਉਹ ਡਿੱਗੀਆਂ ਹੋਈਆਂ ਮੁਰਦਿਆਂ ਦੀ ਨਿਆਈਂ ਕਿਸੇ ਕੰਮ ਵੀ ਨਹੀਂ ਆਉਣਗੀਆਂ। ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸੰਨ, ਘੁੱਟ ਘੁੱਟ ਜੀਆਂ ਖਾਵਣੇ ਬੱਗੇ ਨਾ ਕਹੀਅੰਨ। ਜਿਵੇਂ ਬਗਲੇ ਦੇ ਚਿੱਟੇ ਕੱਪੜੇ ਬਸਤਰ ਖੰਭ ਹੁੰਦੇ, ਭਾਵੇਂ ਉਹ ਤੀਰਥਾਂ ਉੱਪਰ ਮੰਝ ਵਿੱਚ ਹੀ ਵਸਦੇ ਹੋਣ, ਪਰ ਫਿਰ ਵੀ ਉਹ ਮੱਛੀ ਆਦਿ ਜੀਵਾਂ ਨੂੰ ਗਲੋਂ ਘੁੱਟ-ਘੁੱਟ ਕੇ ਖਾਣ ਵਾਲੇ ਹਨ। ਇਸ ਲਈ ਉਹ ਬੱਗੇ ਉੱਜਲ ਭਾਵ ਹੰਸ ਨਹੀਂ ਕਹੀਅੰਨ ਕਹੇ ਜਾਂਦੇ। ਇਸੇ ਪ੍ਰਕਾਰ ਹੇ ਸੱਜਣਾ, ਤੂੰ ਵੀ ਬਗਲਿਆਂ ਦੀ ਨਿਆਈਂ ਪਖੰਡ ਧਾਰ ਕੇ ਬਾਹਰੋਂ ਸੰਤਾਂ ਵਾਲਾ ਚਿੱਟਾ ਲਿਬਾਸ ਧਾਰਨ ਕੀਤਾ ਹੋਇਆ ਹੈ ਤੇ ਤੀਰਥਾਂ ਦੀ ਨਿਆਈਂ ਧਰਮਸ਼ਾਲਾ ਬਣਾ ਕੇ ਇਸ ਵਿੱਚ ਵਸ ਰਿਹਾ ਹੈ, ਪਰ ਜੀਵਾਂ ਨੂੰ ਘੁੱਟ-ਘੁੱਟ ਕੇ ਭਾਵ ਉਹਨਾਂ ਦਾ ਧਨ ਆਦਿ ਲੁੱਟ-ਲੁੱਟ ਕੇ ਖਾਣ ਵਾਲਾ ਹੈ। ਇਸ ਲਈ ਤੂੰ ਹੰਸ ਦੀ ਨਿਆਈਂ ਬੱਗੇ ਉੱਜਲ ਜੀਵਨ ਵਾਲਾ ਮਹਾਤਮਾ, ਤਤ ਮਿੱਥਿਆ ਦਾ ਵਿਵੇਚਨ ਕਰਨ ਵਾਲਾ ਸੰਤ ਨਹੀਂ ਕਿਹਾ ਜਾ ਸਕਦਾ। ਸਿੰਮਲ ਰੁਖ ਸਰੀਰ ਮੈਂ, ਮੈਂ ਜਨ ਦੇਖ ਭੁਲੰਨ, ਸੇ ਫਲ ਕੰਮ ਨ ਆਵਨੀ ਤੇ ਗੁਣ ਮੈਂ ਤਨ ਹੰਨ।
ਸੋ ਇੱਥੇ ਸਿੰਮਲ ਰੁੱਖ ਸਰੀਰ ਮੈਂ ਮੈਂ ਜਨ ਦੇਖ ਭੁਲੰਨ ਪਾਠ ਆਇਆ। ਦੂਸਰਾ ਪਾਠ ਇਹਦਾ ਮੈਜਨ ਵੀ ਹੈ। ਹੋਰ ਦ੍ਰਿਸ਼ਟਾਂਤ ਦਿੰਦੇ ਹਨ, ਜਿਵੇਂ ਸਿੰਮਲ ਰੁੱਖ ਦੇ ਸਰੀਰ ਮੈਂ ਹੁੰਦਾ ਵਿੱਚ, ਇਹ ਮੈਂ ਨਹੀਂ ਕਹਿਣਾ, ਮੈਂ ਵਿੱਚ ਦੇਖ ਵੇਖ ਕਰਕੇ ਭਾਵ ਉਸਦੇ ਫਲ ਫੁੱਲ ਆਦਿ ਨੂੰ ਮਿੱਠੇ ਸਮਝ ਕੇ ਮੈਂ ਜਨ ਤੋਤੇ ਭੁਲੰਨ ਭੁੱਲ ਜਾਂਦੇ ਹਨ, ਪਰ ਉਹ ਫਲ ਤੋਤਿਆਂ ਦੇ ਕੰਮ ਨਹੀਂ ਆਉਂਦੇ। ਉਹ ਚੀੜੇ ਜਿਹੇ ਹੁੰਦੇ ਆ, ਤੋਤਿਆਂ ਦੀ ਚੁੰਝ ਉਸ ਵਿੱਚ ਹੀ ਫਸ ਜਾਂਦੀ ਅਤੇ ਤੋਤੇ ਉੱਥੇ ਫਸ ਕੇ ਮਰ ਜਾਂਦੇ। ਜੈਸੇ ਸਿੰਬਲ ਦੇਖ ਸੂਆ ਬਿਗਸਾਨਾ, ਅੰਤ ਕੀ ਬਾਰ ਮੂਆ ਲਪਟਾਨਾ। ਤੇ ਉਹੋ ਜਿਹੇ ਗੁਣ ਹੀ ਤੇਰੇ ਆਪਣੇ ਤਨ ਸਰੀਰ ਮੈਂ ਹੁੰਦਾ ਵਿੱਚ ਹਨ। ਇਸੇ ਪ੍ਰਕਾਰ ਤੂੰ ਵੀ ਸਿੰਮਲ ਰੁੱਖ ਦੀ ਨਿਆਈ ਸਿੱਧਾ ਆਸਣ ਲਗਾ ਕੇ ਬੈਠਦਾ, ਤੈਨੂੰ ਵੱਡਾ ਮਰਤਬਾ ਪ੍ਰਾਪਤ ਹੈ। ਚੇਲੇ ਚਾਟਰੇ ਰੂਪ ਵੱਡੀਆਂ ਟਾਹਣੀਆਂ ਹਨ। ਮੈਂ ਮੇਰੇ ਵਰਗੇ ਜਨ ਦਾਸ ਤੈਨੂੰ ਵੱਡਾ ਮਹਾਤਮਾ ਦੇਖ ਕਰਕੇ ਸਮਝ ਕੇ ਭੁੱਲ ਜਾਂਦੇ ਆ। ਪਾਤਸ਼ਾਹ ਕਹਿੰਦੇ, ਪਰ ਰਿੱਧੀਆਂ ਸਿੱਧੀਆਂ ਰੂਪ ਫਲ ਤਤ ਬੇਤਿਆਂ ਜਾਂ ਮੁਕਤੀ ਦੇਣ ਦੇ ਕੰਮ ਨਹੀਂ ਆਉਂਦੀ। ਇਹੋ ਜਿਹੇ ਸਕਾਮ ਕਰਮਾਂ ਜਾਂ ਨਖਿੱਧ ਕਰਮਾਂ ਵਾਲੇ ਗੁਣ ਵਿਸ਼ਿਆਂ ਦੇ ਸੁਭਾਅ ਤੇਰੇ ਸਰੀਰ ਵਿੱਚ ਹਨ। ਇਹ ਸੁਣ ਕੇ ਉਸਨੇ ਗੁਰੂ ਜੀ ਦੇ ਚਰਨ ਪਕੜ ਲਏ ਤੇ ਬੇਨਤੀ ਕੀਤੀ ਕਿ ਮਹਾਰਾਜ, ਦੇਵੀ ਦੇਵਤਿਆਂ ਦੀ ਉਪਾਸਨਾ ਨਾਲ ਤਾਂ ਮੈਂ ਛੁੱਟ ਜਾਵਾਂਗਾ। ਤਦ ਕਹਿੰਦੇ ਹਨ, ਅੰਧਲੇ ਭਾਰ ਉਠਾਇਆ ਡੂਗਰ ਵਾਟ ਬਹੁਤ, ਅੱਖੀ ਲੋੜੀ ਨਾ ਲਹਾ ਹਉ ਚੜ੍ਹ ਲੰਘਾ ਕਿਤ। ਅੰਧਲੇ ਅੰਨੇ ਪੁਰਸ਼ ਨੇ ਸਿਰ ਉੱਪਰ ਬੋਝ ਭਾਰ ਉਠਾਇਆ ਚੁੱਕਿਆ ਹੋਇਆ ਹੋਵੇ ਤੇ ਡੂਗਰ ਪਹਾੜਾਂ ਦਾ ਕਠਨ ਵਾਟ ਰਸਤਾ ਵੀ ਬਹੁਤ ਲੰਘਣਾ ਹੋਵੇ, ਤਦੋਂ ਅੱਖਾਂ ਨਾਲ ਵੇਖਣਾ ਲੋੜੀ ਚਾਹੁੰਦਾ ਹੈ, ਪਰ ਵੇਖਣਾ ਨਾ ਲਹਾ ਪ੍ਰਾਪਤ ਨਹੀਂ ਕਰ ਸਕਦਾ ਤੇ ਸੋਚਦਾ ਹੈ ਕਿ ਮੈਂ ਕਿਸ ਪ੍ਰਕਾਰ ਇਹਨਾਂ ਘਾਟੀਆਂ ਨੂੰ ਚੜ੍ਹ ਕੇ ਲੰਘਾਂ, ਕਿਤ ਭਾਵ ਕਿਸ ਤਰ੍ਹਾਂ ਲੰਘ ਸਕਦਾ ਹਾਂ। ਇਸੇ ਪ੍ਰਕਾਰ ਹੇ ਸੱਜਣਾ, ਆਪਣੇ ਵਿਵੇਕ ਵਿਰਾਗ ਮਨ ਬੁੱਧ ਰੂਪੀ ਨੇਤਰਾਂ ਵਿੱਚ ਵਿਚਾਰ ਰੂਪੀ ਨਿਗਾਹ ਤੋਂ ਬਿਨਾਂ ਅੰਧਲੇ ਅਗਿਆਨੀਆਂ ਤੂੰ ਵੀ ਆਪਣੇ ਅੰਤঃਕਰਨ ਰੂਪੀ ਸਿਰ ਉੱਪਰ ਪਾਪਾਂ ਦੇ ਅਭਿਮਾਨ ਦਾ ਰੂਪ ਭਾਰ ਬੋਝ ਉਠਾਇਆ ਹੋਇਆ। ਉਧਰ ਜਮ ਮਾਰਗ ਪੰਜਾਂ ਕੋਸ਼ਾਂ ਕਾਮਾਂ ਦਿਕਾਂ ਰੂਪੀ ਡੂਗਰ ਪਹਾੜਾਂ ਦਾ ਰਸਤਾ ਬਹੁਤ ਕਠਨ ਔਖਾ ਹੈ। ਤਦੋਂ ਤੂੰ ਵਿਵੇਕ ਵਿਰਾਗ ਪੁੰਨਾਂ ਰੂਪੀ ਅੱਖਾਂ ਚਾਹੁੰਦਾ, ਪਰ ਪ੍ਰਾਪਤ ਨਹੀਂ ਹੋ ਸਕਦੀਆਂ। ਅਸੀਂ ਕਹਿੰਦੇ ਹਾਂ ਕਿ ਇਸ ਪ੍ਰਕਾਰ ਹਉਮੈ ਦੇ ਸਹਿਤ ਐਸੇ ਕਠਨ ਪਹਾੜਾਂ ਉੱਪਰ ਕਿਸ ਪ੍ਰਕਾਰ ਚੜ੍ਹ ਕੇ ਲੰਘ ਸਕੇਗਾ, ਭਾਵ ਨਹੀਂ ਲੰਘ ਸਕੇਗਾ। ਚਾਕਰੀਆ ਚੰਗਿਆਈਆਂ ਅਵਰ ਸਿਆਣਪ ਕਿਤ। ਦੇਵੀ ਦੇਵਤਿਆਂ ਦੀ ਉਪਾਸ਼ਨਾ ਰੂਪੀ ਚਾਕਰੀਆਂ ਸੇਵਾ, ਦਿਖਾਵੇ ਲਈ ਚੰਗਿਆਈਆਂ ਚੰਗੇ ਕਰਮ ਅਤੇ ਅਵਰ ਹੋਰ ਬੁੱਧੀ ਦੀ ਸਿਆਣਪ ਚਤੁਰਾਈ ਆਦਿ ਕਿਸੇ ਕੰਮ ਨਹੀਂ ਹੈ। ਇਹ ਕਿਵੇਂ ਪਰਲੋਕ ਵਿੱਚ ਤੇਰੇ ਕੰਮ ਆਉਣਗੀਆਂ, ਜੇਕਰ ਨਾਮ ਦੀ ਕਮਾਈ ਹੀ ਨਹੀਂ ਕੀਤੀ। ਨਾਨਕ ਨਾਮ ਸਮਾਲ ਤੂੰ ਬੱਧਾ ਛੁਟਹਿ ਜਿਤ।
ਸਤਿਗੁਰੂ ਜੀ ਕਥਨ ਕਰਦੇ ਹਨ, ਗੁਰੂ ਮਹਾਰਾਜ ਜੀ ਕਿਰਪਾ ਕਰਦੇ ਕਿ ਹੇ ਸੱਜਣਾ, ਤੂੰ ਪਰਮੇਸ਼ਰ ਦੇ ਨਾਮ ਨੂੰ ਸਮਾਲ ਚੇਤੇ ਕਰ, ਜਿਤ ਜਿਸ ਕਰਕੇ ਜੰਮਣ ਮਰਨ ਕਰਤਾ ਭੋਗਤਾ ਆਦਿ ਦੇ ਬੰਧਨਾਂ ਵਿੱਚ ਬੱਝਾ ਹੋਇਆ ਛੁੱਟ ਜਾਵੇਂਗਾ। ਇਹ ਉਪਦੇਸ਼ ਸੁਣ ਕੇ ਸੱਜਣ ਨੇ ਸਤਿਗੁਰਾਂ ਦੇ ਚਰਨਾਂ ਉੱਪਰ ਮੱਥਾ ਰੱਖ ਦਿੱਤਾ ਤੇ ਕਿਹਾ ਕਿ ਮੈਨੂੰ ਬਖਸ਼ ਲਵੋ। ਤਦੋਂ ਸਤਿਗੁਰਾਂ ਨੇ ਉਸ ਕੋਲੋਂ ਉੱਥੇ ਧਰਮਸ਼ਾਲਾ ਬਣਵਾਉਣ ਲਈ ਹੁਕਮ ਕੀਤਾ ਤੇ ਸਤਿਨਾਮ ਦਾ ਜਾਪ ਕਰਨ ਲਈ ਕਿਹਾ। ਇਉਂ ਉਹ ਸੱਜਣ ਠੱਗ ਤੋਂ ਅਸਲੀ ਸੱਜਣ ਬਣ ਕੇ, ਮਹਾਂਪੁਰਖ ਬਣ ਕੇ ਮੁਕਤ ਹੋਇਆ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।